20 ਰੁਪਏ ਦੀ ਰਿਸ਼ਵਤ ਤੇ 30 ਸਾਲਾਂ ਤੱਕ ਕਾਨੂੰਨੀ ਲੜਾਈ ਲੜੀ ਬੰਦੇ ਨੇ, ਤੇ ਜਿਵੇਂ ਉਹ ਆਪਣੇ ਆਪ ਨੂੰ ਬੇਗੁਨਾਹ ਹੀ ਸਾਬਤ ਕਰਨਾ ਚਾਹੁੰਦਾ ਹੋਵੇ ਕਿ ਅਗਲੇ ਦਿਨ ਹੀ, ਸੁਣਵਾਈ ਤੋਂ ਅਗਲੇ ਦਿਨ ਹੀ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਜਦ ਕਿ ਜਦੋਂ ਉਹਨੂੰ ਕਲੀਨ ਚਿੱਟ ਮਿਲੀ ਕਿ ਤੇਰੇ ਤੇ ਜਿਹੜੇ ਲੱਗੇ ਦੋਸ਼ ਨੇ, ਉਹਨਾਂ ਵਿੱਚ ਤੂੰ ਨਿਰਦੋਸ਼ ਪਾਇਆ ਗਿਆ, ਤਾਂ ਉਹ ਬੰਦਾ ਆਪਣੇ ਵਕੀਲ ਨੂੰ ਕਹਿੰਦਾ ਕਿ ਹੁਣ ਭਾਵੇਂ ਮੈਨੂੰ ਰੱਬ ਚੱਕ ਵੀ ਲਵੇ ਨਾ, ਮੈਨੂੰ ਤਾਂ ਵੀ ਕੋਈ ਗਮ, ਘੱਟੋ ਘੱਟ ਮੈਂ ਨਿਰਦੋਸ਼ ਸਾਬਤ ਹੋਇਆ। ਦੋਸਤੋ, ਬੇਹੱਦ ਹੈਰਾਨ ਕਰਨ ਵਾਲਾ ਮਾਮਲਾ। ਬਾਬੂ ਬਾਈ ਪਰਜਾਪਤੀ ਤੇ ਇਲਜ਼ਾਮ ਲੱਗਾ ਕਿ ਉਹਨੇ 20 ਰੁਪਏ ਦੀ ਰਿਸ਼ਵਤ ਲਈ ਆ। ਉਹ ਪੁਲਿਸ ਮਹਿਕਮੇ ਵਿੱਚ ਕਾਂਸਟੇਬਲ ਸੀ। ਦੱਸਿਆ ਜਾ ਰਿਹਾ ਕਿ ਪਰਜਾਪਤ ਤੇ ਨਾਲ ਉਹਦੇ ਦੋ ਹੋਰ ਸਾਥੀਆਂ ਤੇ 20-20 ਰੁਪਏ ਦੇ ਰਿਸ਼ਵਤ ਲੈਣ ਦੇ ਦੋਸ਼ ਲੱਗੇ ਸੀ। ਅਸਲ ਵਿੱਚ ਇਹ ਅਹਿਮਦਾਬਾਦ ਵਿੱਚ ਰਹਿੰਦਾ ਸੀ ਉਸ ਟਾਈਮ 1996 ਦੇ ਵਿੱਚ ਪਰਜਾਪਤ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਲੱਗ ਗਏ ਕਿ ਇਹ ਜਿਹੜੇ ਟਰੱਕ ਨੇ ਬਾਹਰੋਂ, ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਸ਼ਹਿਰ ਦੇ ਅੰਦਰ ਐਂਟਰੀ ਦਿੰਦੇ ਨੇ, ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਲੰਘਾਉਂਦੇ ਨੇ ਤੇ ਉਹਨਾਂ ਤੋਂ 20-20 ਰੁਪਏ ਜਿਹੜੀ ਰਿਸ਼ਵਤ ਲਈ ਇਹਨਾਂ ਨੇ। ਤਾਂ ਇਹਨਾਂ ਦੇ ਉੱਪਰ ਤਹਿਕੀਕਾਤ ਹੋਈ ਤਾਂ ਉੱਥੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿ ਹਾਂ, ਇਹਨਾਂ ਨੇ ਰਿਸ਼ਵਤ ਲਈ ਆ। ਪਰ ਇਹ ਵਿਅਕਤੀ ਕਹਿ ਰਿਹਾ ਸੀ ਲਗਾਤਾਰ ਕਿ ਮੈਂ ਰਿਸ਼ਵਤ ਨਹੀਂ ਲਈ, ਪਰ ਕਾਨੂੰਨ ਨੇ ਤਾਂ ਆਪਣੇ ਤਰੀਕੇ ਦੇ ਨਾਲ ਚੱਲਣਾ। ਕਾਨੂੰਨੀ ਪ੍ਰਕਿਰਿਆ ਦੇ ਵਿੱਚ ਇਹ ਬੰਦਾ ਪਿਆ ਤਾਂ ਇਹਨੂੰ 30 ਸਾਲ ਲੱਗ ਗਏ ਆਪਦੇ ਆਪ ਨੂੰ ਬੇਗੁਨਾਹ ਸਾਬਤ ਕਰਕੇ। ਦੱਸਿਆ ਜਾ ਰਿਹਾ ਕਿ ਜਦੋਂ ਇਹਦਾ ਮਾਮਲਾ ਅਦਾਲਤ ਵਿੱਚ ਚੱਲਿਆ ਤਾਂ ਸਭ ਤੋਂ ਪਹਿਲਾਂ ਸੈਸ਼ਨ ਅਦਾਲਤ ਨੇ ਇਸ ਵਿਅਕਤੀ ਨੂੰ 4 ਸਾਲ ਦੀ ਸਜ਼ਾ ਸੁਣਾਈ ਤੇ 3000 ਰੁਪਏ ਜੁਰਮਾਨਾ ਕੀਤਾ, ਨਾਲ ਹੀ ਇਹਦੇ ਸਾਥੀਆਂ ਨੂੰ ਵੀ। ਪਰ ਇਹ ਬੰਦੇ ਨੇ ਹਿੰਮਤ ਨਹੀਂ ਹਾਰੀ। ਇਹਨੇ ਹਾਈ ਕੋਰਟ ਜਾ ਕੇ, ਗੁਜਰਾਤ ਦੀ ਹਾਈ ਕੋਰਟ ਨੇ ਇਹਨੂੰ ਕਲੀਨ ਚਿੱਟ ਦਿੱਤੀ ਹੈ ਤੇ ਗੁਜਰਾਤ ਦੇ ਹਾਈ ਕੋਰਟ ਵਿੱਚ ਜਾ ਕੇ ਇਹ ਬੰਦੇ ਨੇ ਫਿਰ ਆਪਦੇ ਮਾਮਲੇ ਨੂੰ ਰੀਓਪਨ ਕਰਵਾਇਆ ਕਿ ਮੈਂ ਰਿਸ਼ਵਤ ਨਹੀਂ ਲਈ, ਆਪਦੀ ਅਪੀਲ ਲਾਈ ਕਿ ਮੈਂ ਰਿਸ਼ਵਤ ਨਹੀਂ ਲਈ। ਇਹਦਾ ਮਾਮਲਾ ਜਦੋਂ ਹਾਈ ਕੋਰਟ ਦੇ ਅੰਦਰ ਚੱਲਿਆ ਗੁਜਰਾਤ ਦੇ, ਤਾਂ ਲਗਾਤਾਰ ਮਾਮਲਾ ਚੱਲਦਾ ਆ ਰਿਹਾ ਸੀ। ਤਾਂ ਹਾਈ ਕੋਰਟ ਦਾ ਹੁਣ ਕਹਿਣਾ ਸੀ ਕਿ ਇਸ ਬੰਦੇ ਦੇ ਖਿਲਾਫ ਜਿਹੜੇ ਗਵਾਹ ਭੁਗਤੇ ਨੇ, ਉਹਨਾਂ ਦੇ ਬਿਆਨ ਵੀ ਮੈਚ ਨਹੀਂ ਕਰਦੇ ਤੇ ਜਿਨ੍ਹਾਂ ਨੇ ਇਹ ਸਭ ਦੋਸ਼ ਲਾਏ ਸੀ, ਉਹਨਾਂ ਤੋਂ ਵੀ ਇਹਦੇ ਤੇ ਦੋਸ਼ ਸਾਬਤ ਨਹੀਂ ਹੋਏ, ਜਿਹਦੇ ਕਰਕੇ ਜਿਹੜਾ ਇਹ ਬੰਦਾ ਉਹ ਬੇਗੁਨਾਹ ਪਾਇਆ ਗਿਆ। ਤਾਂ ਉਹ ਬੰਦੇ ਨੂੰ ਜਿਵੇਂ ਸ਼ਾਂਤੀ ਮਿਲੀ ਹੋਵੇ ਜਦੋਂ ਉਹ ਬੇਗੁਨਾਹ ਸਾਬਤ ਹੋਇਆ।
ਤਾਂ ਅਗਲੇ ਹੀ ਦਿਨ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਸਿਰਫ 20 ਰੁਪਏ ਦਾ ਇਲਜ਼ਾਮ, ਪਰ ਉਹ ਕਹਿੰਦਾ ਕਿ ਮੇਰਾ ਕਲੰਕ ਧੋਤਾ ਗਿਆ, ਜੋ ਮੇਰੇ ਮੱਥੇ ਤੇ ਰਿਸ਼ਵਤ ਲੈਣ ਦਾ ਕਲੰਕ ਲੱਗਾ ਸੀ, ਮੈਨੂੰ ਆਪਦੀ ਨੌਕਰੀ ਵੀ ਮੇਰੀ ਗਈ, ਨੌਕਰੀ ਵੀ ਗਵਾਉਣੀ ਪੈ ਗਈ ਇਸ ਦੋਸ਼ ਦੇ ਤਹਿਤ। ਪਰ ਕਹਿੰਦਾ ਮੈਨੂੰ ਉਹਨਾਂ ਚੀਜ਼ਾਂ ਦਾ ਅਫਸੋਸ ਨਹੀਂ, ਜੇ ਮੈਨੂੰ ਦੁੱਖ ਹੈ, ਅਫਸੋਸ ਹੈ ਤਾਂ ਇਸ ਗੱਲ ਦਾ ਕਿ ਮੇਰੇ ਉੱਪਰ ਰਿਸ਼ਵਤ ਲੈਣ ਦਾ ਕਲੰਕ ਲੱਗਾ, ਮੇਰੇ ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ। ਤਾਂ ਉਹ ਵਿਅਕਤੀ ਬੇਹੱਦ ਪਰੇਸ਼ਾਨ ਰਹਿੰਦਾ ਸੀ ਤੇ ਹੁਣ ਉਹਨੂੰ ਜਿਵੇਂ ਸਕੂਨ ਮਿਲਿਆ, ਅਗਲੇ ਹੀ ਦਿਨ ਉਸ ਵਿਅਕਤੀ ਦੀ ਮੌਤ ਹੋ ਗਈ। ਪਰ ਉਹਨੂੰ ਚਾਹੁਣ ਵਾਲੇ ਕਹਿੰਦੇ ਨੇ ਕਿ ਜੇਕਰ ਕੁਛ ਟਾਈਮ ਉਹ ਵਿਅਕਤੀ ਹੋਰ ਜਿੰਦਾ ਰਹਿ ਜਾਂਦਾ, ਕਿਉਂਕਿ ਜਦੋਂ ਉਸ ਵਿਅਕਤੀ ਤੇ ਇਲਜ਼ਾਮ ਲੱਗੇ ਸੀ ਉਦੋਂ ਉਮਰ ਉਹਦੀ 34-35 ਸਾਲ ਦੱਸੀ ਜਾ ਰਹੀ ਆ, ਤੇ ਹੁਣ 30 ਸਾਲ ਤਾਂ ਹੋ ਗਏ ਸੀ ਵਿਚਾਰੇ ਨੂੰ ਕੇਸ ਲੜਦੇ ਲੜਦੇ, 60 ਸਾਲ ਜਾਂ ਇਹਦੇ ਤੋਂ ਥੋੜਾ ਉੱਪਰ ਉਸ ਵਿਅਕਤੀ ਦੀ ਉਮਰ ਹੋ ਚੁੱਕੀ ਸੀ। ਤੇ ਲੋਕ ਕਹਿੰਦੇ ਜੇ ਕੁਛ ਟਾਈਮ ਹੋਰ ਜਿਉਂ ਜਾਂਦਾ ਇਹ ਵਿਅਕਤੀ ਤਾਂ ਚਲੋ ਖੁਸ਼ੀ ਲੈ ਜਾਂਦਾ, ਹੁਣ ਤੱਕ ਤਾਂ ਉਹ ਟੈਨਸ਼ਨ ਵਿੱਚ ਰਿਹਾ ਇਸੇ ਕਰਕੇ ਕਿ ਮੇਰੇ ਤੇ ਐਡਾ ਵੱਡਾ ਕਲੰਕ ਲੱਗ ਗਿਆ। ਇਹੋ ਜਿਹੇ ਇਮਾਨਦਾਰ ਲੋਕ ਵੀ ਆ ਜਿਨ੍ਹਾਂ ਨੂੰ ਐ ਹੁੰਦਾ ਕਿ ਜੇਕਰ ਸਾਡੇ ਤੇ ਕੋਈ ਕਲੰਕ ਲੱਗਾ, ਝੂਠੀ ਤੋਹਮਤ ਲੱਗੀ ਆ ਰਿਸ਼ਵਤ ਲੈਣ ਦੀ, ਤੇ ਉਹ ਬਰਦਾਸ਼ਤ ਨਹੀਂ ਕਰ ਪਾਉਂਦੇ। ਪਰ ਬੇਹੱਦ ਅਫਸੋਸ ਇੱਥੇ ਉਹ ਲੋਕ ਵੀ ਨੇ ਜਿਹੜੇ ਖੁਦ ਲੱਖਾਂ ਰੁਪਇਆ ਕਮਾਉਂਦੇ ਆ, ਲੱਖਾਂ ਰੁਪਏ ਉਹਨਾਂ ਦੀ ਤਨਖਾਹ ਹੁੰਦੀ ਆ, ਫਿਰ ਵੀ ਉਹ 2-200, 4-400 ਰੁਪਇਆ ਦਿਹਾੜੀਆਂ ਲੈਣ ਵਾਲੇ ਲੋਕਾਂ ਤੋਂ ਰਿਸ਼ਵਤਾਂ ਲੈਂਦੇ ਆ। ਉਹ ਲੱਖਾਂ ਰੁਪਏ ਨਾਲ ਨਹੀਂ ਰੱਜਦੇ, ਬਲਕਿ ਉਹਨਾਂ ਤੋਂ ਜੇ ਉਹਨਾਂ ਨੂੰ ਇੱਥੇ ਬਹੁਤ ਸਾਰੇ ਲੋਕ ਦੇਖੇ ਜਾਂਦੇ ਆ ਜਿਹੜੇ ਕਿਸੇ ਨਾ ਕਿਸੇ ਅਹੁਦੇ ਤੇ ਆ, 60,000, 70,000, 50,000 ਉਹਨਾਂ ਦੀ ਤਨਖਾਹ ਹੁੰਦੀ ਆ, ਤੇ ਦੂਜਿਆਂ ਤੋਂ 50-50 ਰੁਪਏ ਦੀ ਵੀ ਰਿਸ਼ਵਤ ਜੇ ਉਹਨਾਂ ਨੂੰ ਮਿਲੇ ਤਾਂ ਉਹ ਲੈ ਕੇ ਜੇਬਾਂ ਵਿੱਚ ਪਾਉਂਦੇ ਆ। ਅਜਿਹੇ ਵੀ ਕਈ ਵਿਅਕਤੀ ਆਪਣੇ ਸਾਹਮਣੇ ਆਉਂਦੇ ਆ। ਪਰ ਇੱਕ ਉਹ ਵਿਅਕਤੀ ਜਿਹੜਾ 30 ਸਾਲ ਤੱਕ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਵਾਸਤੇ ਹੀ ਲੜਾਈ ਲੜਦਾ ਰਿਹਾ, ਤੇ ਆਖਰ ਜਦੋਂ ਉਹਨੂੰ ਜਿੱਤ ਪ੍ਰਾਪਤ ਹੁੰਦੀ ਹੈ ਇਸ ਮਾਮਲੇ ਦੇ ਵਿੱਚ, ਤਾਂ ਅਗਲੇ ਹੀ ਦਿਨ ਉਹ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਸ਼ਾਇਦ ਕੋਈ ਬੋਝ ਸੀ ਉਹਦੇ ਦਿਮਾਗ ਤੇ ਜੋ ਲੱਥ ਗਿਆ, ਤੇ ਫਿਰ ਉਹ ਸ਼ਾਇਦ ਸਕੂਨ ਦੀ ਮੌਤ ਮਰਿਆ ਕਿ ਚਲੋ ਮੇਰਾ ਕਲੰਕ ਧੋਤਾ ਗਿਆ। ਅਜਿਹੇ ਵੀ ਨੈਤਿਕ ਲੋਕ ਹੁੰਦੇ ਆ, ਪਰ ਇਹੋ ਜਿਹੇ ਬੇਸ਼ਰਮ ਲੋਕ ਵੀ ਹੁੰਦੇ ਆ ਜਿਨ੍ਹਾਂ ਨੂੰ ਕਿਸੇ ਗਰੀਬ ਗੁਰਬੇ ਤੋਂ ਉਹਦਾ ਖੂਨ ਪਸੀਨੇ ਦੀ ਕਮਾਈ ਖੋਹਦੇ ਹੋਏ ਭੋਰਾ ਸ਼ਰਮ ਨਹੀਂ ਆਉਂਦੀ, ਤੇ ਉਹਨਾਂ ਨੂੰ ਐ ਹੁੰਦਾ ਵੀ ਸਾਨੂੰ ਕਿਸੇ ਕਿਤੋਂ ਵੀ ਇਹ ਮਰਜ਼ੀ ਲਿਆ ਕੇ ਦੇਣ, ਬਸ ਸਾਨੂੰ ਸਾਡੀ ਮੂੰਹੋਂ ਮੰਗੀ ਕੀਮਤ, ਸਾਨੂੰ ਰਿਸ਼ਵਤ ਮਿਲਣੀ ਚਾਹੀਦੀ ਆ। ਅਜਿਹੇ ਲੋਕ ਵੀ ਧਰਤੀ ਤੇ ਮੌਜੂਦ ਆ। ਹਾਲਾਂਕਿ ਬਾਅਦ ਵਿੱਚ ਭਾਵੇਂ ਉਹਨਾਂ ਦੇ ਬੱਚੇ ਉਹਨਾਂ ਦੀ ਸਾਰੀ ਕਮਾਈ ਆਈਂ ਉਡਾਉਣ, ਭਾਵੇਂ ਉਹਨਾਂ ਦੇ ਖੁਦ ਦੇ ਬੱਚੇ ਚਿੱਟੇ ਵਰਗੇ ਨਸ਼ੇ ਕਰ ਕਰਕੇ ਜਾਂ ਹੋਰ ਚੀਜ਼ਾਂ ਦੇ ਨਾਲ ਹੀ ਮਰਨ, ਪਰ ਇੱਕ ਵਾਰ ਉਹਨਾਂ ਨੂੰ ਲਾਲਚ ਪੈ ਜਾਂਦਾ, ਲਾਲਸਾ ਪੈਦਾ ਹੋ ਜਾਂਦੀ ਮਨ 'ਚ ਕਿ ਅਸੀਂ ਵੱਧ ਤੋਂ ਵੱਧ ਪੈਸਾ ਜੋੜੀਏ, ਵੱਧ ਤੋਂ ਵੱਧ ਪੈਸਾ ਇਕੱਠਾ ਕਰੀਏ।